ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਲਕਪੁਰ ਵਿਖੇ ਭਾਈ ਘਨਈਆ ਚੈਰੀਟੇਬਲ ਡਿਸਪੈਂਸਰੀ ਸਾਹਨੀ ਵੱਲੋਂ ਉਪਰਾਲਾ ਕਰਕੇ ਪਿੰਡ ਦੇ ਗੁਰੂ ਘਰ ਵਿਖੇ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜੋ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ ਹੈ। ਇਹ ਬੜਾ ਸ਼ਲਾਘਾਯੋਗ ਉਪਰਾਲਾ ਹੈ, ਜੋ ਅੱਜ ਦੇ ਸਮੇਂ ਦੇ ਵਿੱਚ ਜੋ ਬੇਸਹਾਰਾ ਗਰੀਬਾਂ ਜਾਂ ਹੋਰ ਵੀ ਕਿਸੇ ਕੈਟਾਗਰੀ ਵਾਸਤੇ ਜੋ ਮੈਡੀਕਲ ਦੀ ਸਹੂਲਤ ਲਈ ਜੋ ਇਹ ਟਰਸਟ ਉਪਰਾਲਾ ਕਰ ਰਿਹਾ ਹੈ, ਵਧਾਈ ਦਾ ਪਾਤਰ ਹੈ, ਕਿਉਂਕਿ ਬਹੁਤਾਤ ਦੇ ਵਿੱਚ ਜੋ ਦੂਰ ਦੁਰਾਡੇ ਦੇ ਪਿੰਡ ਹਨ, ਉਹਨਾਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਮੈਡੀਕਲ ਸਹੂਲਤ ਨਾ ਹੋਣ ਕਰਕੇ ਇਹ ਸੰਸਥਾ ਵੱਲੋਂ ਚਲਾਈ ਜਾ ਰਹੀ ਡਿਸਪੈਂਸਰੀ, ਜੋ ਹਰ ਨਗਰ ਦੇ ਵਿੱਚ ਮਹੀਨਾਵਾਰ, ਹਫ਼ਤਾਵਾਰੀ ਕੈਂਪ ਲਗਾ ਕੇ ਗਰੀਬਾਂ ਨੂੰ, ਬੇਸਹਾਰਾ ਨੂੰ ਜਾਂ ਹੋਰ ਵੀ ਲੋੜਵੰਦ ਵਿਅਕਤੀਆਂ ਨੂੰ ਜੋ ਫ੍ਰੀ ਮੈਡੀਕਲ ਸਹੂਲਤ ਦੇ ਕੇ ਲੋਕਾਂ ਦੇ ਵਿੱਚ ਇੱਕ ਸਹਾਰਾ ਬਣਦੇ ਹਨ। ਇਹ ਸਾਰੀ ਸੰਸਥਾ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਅਤੇ ਵਧਾਈ ਦੀ ਪਾਤਰ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਸੰਸਥਾ ਇਸੇ ਤਰ੍ਹਾਂ ਨਿਰੰਤਰ ਇਸ ਕੜੀ ਨੂੰ ਅੱਗੇ ਵੀ ਜਾਰੀ ਰੱਖੇਗੀ ਅਤੇ ਲੋੜਵੰਦ ਲੋਕਾਂ ਨੂੰ ਇਹ ਸਹੂਲਤ ਮਿਲਦੀ ਰਹੇਗੀ। ਸੋ ਸਮੂਹ ਨਗਰ ਵੱਲੋਂ ਸਮੁੱਚੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਪਿੰਡ ਮਲਕਪੁਰ ਵਿੱਚ ਕੈਂਪ ਲੱਗਾ ਹੋਇਆ ਹੈ ਭਾਈ ਘਨਈਆ ਜੀ ਡਿਸਪੈਂਸਰੀ, ਚੈਰੀਟੇਬਲ ਡਿਸਪੈਂਸਰੀ ਪਿੰਡ ਸਾਹਨੀ ਵੱਲੋਂ, ਇਹਦੇ ਨਾਲ ਪਿੰਡ ਦੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸਹੂਲਤ ਮਿਲੇਗੀ ਜੀ। ਜੋ ਪਿੰਡ ਦੇ ਵਿੱਚ ਮਤਲਬ ਕਿ ਕੋਈ ਆਪਣਾ ਵੀਰ ਭਰਾ ਜਿਹੜਾ ਮਤਲਬ ਕਿ ਦਵਾਈ ਨਹੀਂ ਲੈ ਸਕਦਾ, ਉਹ ਬਿਲਕੁਲ ਇਹਨਾਂ ਵੱਲੋਂ ਉਹਨਾਂ ਨੂੰ ਦਵਾਈ ਫ੍ਰੀ ਮੁਹੱਈਆ ਕਰਵਾਈ ਜਾਏਗੀ। ਆਪਾਂ ਸਮੂਹ ਪੰਚਾਇਤ, ਸਾਰਾ ਪਿੰਡ ਨਗਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜੀ। ਸਰ ਕਿਰਪਾਲ ਸਿੰਘ ਜੀ ਹੁਣੀ ਇਹਨਾਂ ਨੂੰ, ਜਿਨ੍ਹਾਂ ਨੇ ਇਹ ਇਸ ਮਤਲਬ ਕਿ ਡਿਸਪੈਂਸਰੀ ਨੂੰ ਮਤਲਬ ਆਪਣੇ ਪੱਧਰ 'ਤੇ ਵਧੀਆ ਚਲਾ ਰਹੇ ਨੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਅੱਗੇ ਤੋਂ ਵੀ ਇਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਜੀ, ਸਾਡੇ ਨਗਰ ਦੇ ਵਿੱਚ ਘੱਟੋ ਘੱਟ ਇੱਕ ਕੈਂਪ ਪਰ ਮੰਥਲੀ ਜ਼ਰੂਰ ਲਵਾਇਆ ਜਾਵੇ, ਕਿਉਂਕਿ ਸਾਰੇ ਨਗਰ ਨੂੰ ਇਸ ਚੀਜ਼ ਦੀ ਆਪਣਾ ਮਤਲਬ ਸਹੂਲਤ ਮਿਲ ਸਕੇ, ਫਾਇਦਾ ਹੋ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਮਲਕਪੁਰ ਵਿਖੇ ਭਾਈ ਘਨਈਆ ਚੈਰੀਟੇਬਲ ਡਿਸਪੈਂਸਰੀ ਸਾਹਨੀ ਵੱਲੋਂ ਉਪਰਾਲਾ ਕਰਕੇ ਪਿੰਡ ਦੇ ਗੁਰੂ ਘਰ ਵਿਖੇ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜੋ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ ਹੈ। ਇਹ ਬੜਾ ਸ਼ਲਾਘਾਯੋਗ ਉਪਰਾਲਾ ਹੈ, ਜੋ ਅੱਜ ਦੇ ਸਮੇਂ ਦੇ ਵਿੱਚ ਜੋ ਬੇਸਹਾਰਾ ਗਰੀਬਾਂ ਜਾਂ ਹੋਰ ਵੀ ਕਿਸੇ ਕੈਟਾਗਰੀ ਵਾਸਤੇ ਜੋ ਮੈਡੀਕਲ ਦੀ ਸਹੂਲਤ ਲਈ ਜੋ ਇਹ ਟਰਸਟ ਉਪਰਾਲਾ ਕਰ ਰਿਹਾ ਹੈ, ਵਧਾਈ ਦਾ ਪਾਤਰ ਹੈ, ਕਿਉਂਕਿ ਬਹੁਤਾਤ ਦੇ ਵਿੱਚ ਜੋ ਦੂਰ ਦੁਰਾਡੇ ਦੇ ਪਿੰਡ ਹਨ, ਉਹਨਾਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਮੈਡੀਕਲ ਸਹੂਲਤ ਨਾ ਹੋਣ ਕਰਕੇ ਇਹ ਸੰਸਥਾ ਵੱਲੋਂ ਚਲਾਈ ਜਾ ਰਹੀ ਡਿਸਪੈਂਸਰੀ, ਜੋ ਹਰ ਨਗਰ ਦੇ ਵਿੱਚ ਮਹੀਨਾਵਾਰ, ਹਫ਼ਤਾਵਾਰੀ ਕੈਂਪ ਲਗਾ ਕੇ ਗਰੀਬਾਂ ਨੂੰ, ਬੇਸਹਾਰਾ ਨੂੰ ਜਾਂ ਹੋਰ ਵੀ ਲੋੜਵੰਦ ਵਿਅਕਤੀਆਂ ਨੂੰ ਜੋ ਫ੍ਰੀ ਮੈਡੀਕਲ ਸਹੂਲਤ ਦੇ ਕੇ ਲੋਕਾਂ ਦੇ ਵਿੱਚ ਇੱਕ ਸਹਾਰਾ ਬਣਦੇ ਹਨ। ਇਹ ਸਾਰੀ ਸੰਸਥਾ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਅਤੇ ਵਧਾਈ ਦੀ ਪਾਤਰ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਸੰਸਥਾ ਇਸੇ ਤਰ੍ਹਾਂ ਨਿਰੰਤਰ ਇਸ ਕੜੀ ਨੂੰ ਅੱਗੇ ਵੀ ਜਾਰੀ ਰੱਖੇਗੀ ਅਤੇ ਲੋੜਵੰਦ ਲੋਕਾਂ ਨੂੰ ਇਹ ਸਹੂਲਤ ਮਿਲਦੀ ਰਹੇਗੀ। ਸੋ ਸਮੂਹ ਨਗਰ ਵੱਲੋਂ ਸਮੁੱਚੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਪਿੰਡ ਮਲਕਪੁਰ ਵਿੱਚ ਕੈਂਪ ਲੱਗਾ ਹੋਇਆ ਹੈ ਭਾਈ ਘਨਈਆ ਜੀ ਡਿਸਪੈਂਸਰੀ, ਚੈਰੀਟੇਬਲ ਡਿਸਪੈਂਸਰੀ ਪਿੰਡ ਸਾਹਨੀ ਵੱਲੋਂ, ਇਹਦੇ ਨਾਲ ਪਿੰਡ ਦੇ ਲੋਕਾਂ ਨੂੰ ਬਹੁਤ ਹੀ ਜਿੱਦਾਂ ਸਹੂਲਤ ਮਿਲੇਗੀ ਜੀ। ਜੋ ਪਿੰਡ ਦੇ ਵਿੱਚ ਮਤਲਬ ਕਿ ਕੋਈ ਆਪਣਾ ਵੀਰ ਭਰਾ ਜਿਹੜਾ ਮਤਲਬ ਕਿ ਦਵਾਈ ਨਹੀਂ ਲੈ ਸਕਦਾ, ਉਹ ਬਿਲਕੁਲ ਇਹਨਾਂ ਵੱਲੋਂ ਉਹਨਾਂ ਨੂੰ ਦਵਾਈ ਫ੍ਰੀ ਮੁਹੱਈਆ ਕਰਵਾਈ ਜਾਏਗੀ। ਆਪਾਂ ਸਮੂਹ ਪੰਚਾਇਤ, ਸਾਰਾ ਪਿੰਡ ਨਗਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜੀ। ਸਰ ਕਿਰਪਾਲ ਸਿੰਘ ਜੀ ਹੁਣੀ ਇਹਨਾਂ ਨੂੰ, ਜਿਨ੍ਹਾਂ ਨੇ ਇਹ ਇਸ ਮਤਲਬ ਕਿ ਡਿਸਪੈਂਸਰੀ ਨੂੰ ਮਤਲਬ ਆਪਣੇ ਪੱਧਰ 'ਤੇ ਵਧੀਆ ਚਲਾ ਰਹੇ ਨੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਇਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਜੀ, ਸਾਡੇ ਨਗਰ ਦੇ ਵਿੱਚ ਘੱਟੋ ਘੱਟ ਇੱਕ ਕੈਂਪ ਪਰ ਮੰਥਲੀ ਜ਼ਰੂਰ ਲਵਾਇਆ ਜਾਵੇ, ਕਿਉਂਕਿ ਸਾਰੇ ਨਗਰ ਨੂੰ ਇਸ ਚੀਜ਼ ਦੀ ਆਪਣਾ ਮਤਲਬ ਸਹੂਲਤ ਮਿਲ ਸਕੇ, ਫਾਇਦਾ ਹੋ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਲਕਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਅੱਜ ਭਾਈ ਘਨੱਈਆ ਜੀ ਚੈਰੀਟੇਬਲ ਡਿਸਪੈਂਸਰੀ ਵੱਲੋਂ ਮੈਡੀਕਲ ਕੈਂਪ ਲਾਇਆ ਗਿਆ। ਇਸ ਦੇ ਲਈ ਸਾਰਿਆਂ ਨੇ ਸਹਿਯੋਗ ਦਿੱਤਾ, ਖਾਸ ਕਰਕੇ ਭਾਈ ਸਤਵਿੰਦਰ ਸਿੰਘ ਜੀ ਭੋਲਾ, ਜਿਨ੍ਹਾਂ ਨੇ ਇਹ ਸਾਰਾ ਇੱਥੇ ਆਯੋਜਨ ਕੀਤਾ ਆ। ਇਹਦੇ ਨਾਲ ਸਰਪੰਚ ਸ਼ੇਰਵੀਰ ਸਿੰਘ ਜੀ, ਸਮੂਹ ਨਗਰ ਪੰਚਾਇਤ ਅਤੇ ਨਗਰ ਨਿਵਾਸੀਆਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਇਸੇ ਤਰ੍ਹਾਂ ਉਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।